ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਆਪ ਨੂੰ ਪਤਾ ਹੀ ਹੈ ਕਿ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਸ਼ਤਾਬਦੀ 350 ਸਾਲਾ ਬੜੀ ਸ਼ਰਧਾ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮਨਾ ਰਹੀ ਹੈ, ਹੋਰ ਸਿੱਖ ਸੰਸਥਾਵਾਂ, ਦਲ ਪੰਥ। ਆਓ ਤੁਹਾਨੂੰ ਦਰਸ਼ਨ ਕਰਾਈਏ। ਸਾਹਮਣੇ ਹੈਗਾ ਜੀ ਕਿਲ੍ਹਾ ਆਨੰਦਗੜ੍ਹ ਸਾਹਿਬ, ਸ੍ਰੀ ਅਨੰਦਪੁਰ ਸਾਹਿਬ। ਸਾਹਮਣੇ ਗੁਰਦੁਆਰਾ ਹੈਗਾ, ਗੁਰਦੁਆਰਾ ਸ਼ਹੀਦੀ ਬਾਗ। ਬਹੁਤ ਵੀਰ ਹੋਲੇ ਮਹੱਲੇ ਨੂੰ ਆਏ ਹੋਣੇ ਆ ਤੇ ਇੱਥੇ ਦਰਸ਼ਨ ਵੀ ਕੀਤੇ ਹੋਣੇ ਆ ਤੇ ਆਪਾਂ ਤੁਹਾਨੂੰ ਦਰਸ਼ਨ ਵੀ ਕਰਾ ਦੇਣੇ। ਨਾਲ ਇੱਥੇ ਹਜ਼ੂਰ ਸਾਹਿਬ ਵਾਲੇ ਬਾਬੇ ਲੰਗਰ ਲਾਇਆ ਵਾ, ਆਪਾਂ ਲੰਗਰ ਦੇ ਵੀ ਤੁਹਾਨੂੰ ਉੱਥੇ ਦਰਸ਼ਨ ਕਰਾਣੇ, ਸੰਗਤਾਂ ਦੇ ਕਰਾਣੇ। ਸੋ ਆਪ ਜੁੜੇ ਰਹੋ ਤੇ ਸਾਡਾ ਚੈਨਲ ਸਬਸਕ੍ਰਾਈਬ ਕਰਿਓ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਗੁਰਦੁਆਰਾ ਸ਼ਹੀਦੀ ਬਾਗ ਬਹੁਤ ਹੀ ਸੋਹਣਾ, ਬਹੁਤ ਹੀ ਸੋਹਣਾ ਗੁਰਦੁਆਰਾ ਬਣਾਇਆ। ਗੁਰੂ ਘਰ ਸਾਰੇ ਸੋਹਣੇ ਹੁੰਦੇ ਆ, ਕੋਈ ਗੁਰੂ ਘਰ ਇੱਦਾਂ ਦਾ ਨਹੀਂ ਹੁੰਦਾ। ਇਹ ਨਿਹੰਗ ਸਿੰਘਾਂ ਦੀ ਛਾਉਣੀ ਹੈ। ਜਿਹੜੇ ਜਿਹੜੇ ਵੀਰ ਹੋਲੇ ਮਹੱਲੇ ਤੇ ਆਉਂਦੇ ਆ, ਉਹਨੇ ਵੀ ਦੇਖਿਆ ਹੋਣਾ, ਜਿਹੜੇ ਅੱਗੇ ਪਿੱਛੇ ਆਉਂਦੇ ਤੇ ਉਹਨੇ ਵੀ ਦਰਸ਼ਨ ਕੀਤੇ ਹੋਣੇ ਆ। ਨਿਸ਼ਾਨ ਸਾਹਿਬ ਦੇਖੋ ਕਿੰਨੇ ਉੱਚੇ ਉੱਚੇ ਝੁੱਲ ਰਹੇ ਨੇ। ਆਓ ਤੁਹਾਨੂੰ ਦਰਸ਼ਨ ਕਰਾਈਏ। ਇੱਧਰ ਆਪਣੀਆਂ ਨਿਹੰਗ ਸਿੰਘ ਫੌਜਾਂ, ਸ਼ਰਦਾਈਆਂ ਦੇ ਲੰਗਰ ਚੱਲਦੇ ਆ ਜੀ। ਤੇ ਇੱਧਰ ਸ਼ਰਦਾਈਆਂ ਬਣੀ ਜਾਂਦੀਆਂ, ਸ਼ਰਦਾਈਆਂ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਬਾਬੇ ਸ਼ਰਦਾਈਆਂ ਛਕਾਈ ਜਾਂਦੇ ਆ ਬਦਾਮਾਂ ਵਾਲੀਆਂ। ਤੇ ਜ਼ਰੂਰ ਆਪ ਜੀ ਨੇ ਇੱਥੇ ਛਕ ਕੇ ਗਏ ਹੋਣੇ। ਇਹ ਪੁਰਾਤਨ ਖੂਹ ਹੈ, ਉਹਨਾਂ ਸਮਿਆਂ ਦੇ ਬਣੇ ਵੇ ਖੂਹ, ਗੁਰੂ ਮਹਾਰਾਜ ਦੇ ਸਮੇਂ ਦੇ। ਆਓ ਫਿਰ ਇੱਧਰ ਚੱਲਦੇ ਆਂ। ਜਿਹੜੀ ਜਿਹੜੀ ਸੰਗਤ, ਜਿਹੜੇ ਜਿਹੜੇ ਵੀਰ ਹਜ਼ੂਰ ਸਾਹਿਬ ਗਏ ਆ, ਬਾਬਾ ਨਿਧਾਨ ਸਿੰਘ ਜੀ ਦਾ ਤੁਸੀਂ ਸਥਾਨ ਦੇਖਿਆ ਹੋਣਾ। ਮੌਜੂਦਾ ਮੁਖੀ ਸੰਤ ਬਾਬਾ ਨਰਿੰਦਰ ਸਿੰਘ ਜੀ, ਸੰਤ ਬਾਬਾ ਬਲਵਿੰਦਰ ਸਿੰਘ ਜੀ। ਤੇ ਨਾਲੇ ਤਾਂ ਤੁਹਾਨੂੰ ਦਰਸ਼ਨ ਕਰਾ ਦੇਣੇ ਆ ਸੰਤ ਮਹਾਂਪੁਰਖਾਂ ਦੇ। ਸ਼ਹੀਦੀ ਬਾਗ ਵਾਲੇ ਮਹਾਂਪੁਰਖ ਉਹ ਵੀ ਇੱਥੇ ਬੈਠੇ ਆ। ਨਾਲੇ ਸੰਤ ਮਹਾਂਪੁਰਖਾਂ ਦੇ ਦਰਸ਼ਨ ਕਰੋ। ਆ ਜਾਓ, ਅੱਗੇ ਚੱਲਦੇ ਆਂ, ਤੁਹਾਨੂੰ ਲੰਗਰਾਂ ਦਾ ਪ੍ਰਬੰਧ ਵੀ ਦੱਸਦੇ ਆਂ। ਹਜ਼ੂਰ ਸਾਹਿਬ ਵਾਲੇ ਬਾਬਿਆਂ ਨੇ ਬਹੁਤ ਵੱਡਾ ਪ੍ਰਬੰਧ ਕੀਤਾ ਹੈ ਲੰਗਰਾਂ ਦਾ, ਕਿਉਂਕਿ ਪਤਾ ਵੀ ਸ਼ਤਾਬਦੀ ਤੇ ਸੰਗਤਾਂ ਨੇ ਸੰਗਤਾਂ ਦੇ ਲਈ ਬੜੇ ਪ੍ਰਬੰਧ ਕੀਤੇ ਆ। ਆਹ ਜਹਾਜ਼ ਵਰਗਾ ਟਰਾਲਾ ਵੀ ਬਾਬੇ ਨਾਲ ਲਿਆਏ ਆ ਹਜ਼ੂਰ ਸਾਹਿਬ ਤੋਂ। ਟਰੈਕਟਰ ਦੇਖੋ, ਹਿੰਦੁਸਤਾਨ ਦਾ ਪੁਰਾਣਾ ਟਰੈਕਟਰ, ਹਿੰਦੁਸਤਾਨ ਲਿਖਿਆ ਇਹਤੇ, ਅੜੇ ਸੋ ਝੜੇ, 4x4 ਬਣਾਇਆ ਵਾ। ਆ ਜਾਓ, ਪਹਿਲਾਂ ਆਪਾਂ ਲੰਗਰਾਂ ਵੱਲ ਤੇ ਚੱਲਦੇ ਆਂ। ਪ੍ਰਬੰਧ ਦਿਖਾਈਏ ਤੁਹਾਨੂੰ ਹਜ਼ੂਰ ਸਾਹਿਬ ਵਾਲੇ ਬਾਬਿਆਂ ਦੇ। ਇੱਧਰ ਦੇਖੋ, ਲਓ ਜੀ, ਨਿਊਡਲ ਹੋ ਗਏ, ਚਾਪ ਹੋ ਗਈਆਂ। ਇੱਧਰ ਹਰ ਪ੍ਰਕਾਰ ਦਾ ਫਾਸਟ ਫੂਡ ਤਿਆਰ ਕੀਤਾ ਜਾ ਰਿਹਾ ਹੈ। ਬਹੁਤ ਵੱਡੀ ਸੇਵਾ ਹੈ। ਹਰੇਕ ਪ੍ਰਕਾਰ ਦਾ ਫਾਸਟ ਫੂਡ ਹੈ। ਜਵਾਨਾ, ਕਿਆ ਵਰਤਾਈ ਜਾਂਦਾ?
ਪਾਸਤਾ ਹੈ।
ਪਾਸਤਾ ਵਰਤਾਈ ਜਾਂਦਾ ਹੈ। ਲਓ ਜੀ, ਪਾਸਤਾ, ਸਮੋਸੇ, ਹਰੇਕ ਪ੍ਰਕਾਰ ਦਾ ਫਾਸਟ ਫੂਡ ਦਾ ਲੰਗਰ ਲਾਇਆ, ਪ੍ਰਸ਼ਾਦਿਆਂ ਦਾ, ਜਲੇਬੀਆਂ ਦਾ। ਕਿਤੇ ਬਾਬੇ ਸੇਵਾ ਕਰੀ ਜਾਂਦੇ ਆ ਤੇ ਮਿਰਚਾਂ ਚੀਰੀ ਜਾਂਦੇ ਆ। ਇੱਧਰ ਨਾਲ ਦੀ ਨਾਲ ਲੰਗਰ ਵੀ ਚੱਲੀ ਜਾਂਦਾ ਹੈ। ਇੱਧਰ ਨਾਲ ਦੀ ਨਾਲ ਜਲੇਬੀਆਂ ਵੀ ਬਣੀ ਜਾਂਦੀਆਂ ਹੈ। ਆਹ ਦੇਖੋ, ਕਿਤੇ ਜਲੇਬੀਆਂ ਦੀਆਂ ਭੱਠੀਆਂ ਚੱਲੀ ਜਾਂਦੀਆਂ, ਕਿਤੇ ਫਾਸਟ ਫੂਡ ਦੀਆਂ ਚੱਲੀ ਜਾਂਦੀਆਂ, ਕਿਤੇ ਦੇਸੀ ਘਿਓ ਦੇ ਲੱਡੂ ਬਣੀ ਜਾਂਦੇ ਆ। ਇੱਧਰ ਨੌਜਵਾਨ ਸਾਡੇ ਲੱਡੂ ਬਣਾਈ ਜਾਂਦੇ ਆ ਤੇ ਬਹੁਤ ਵੱਡਾ ਪ੍ਰਬੰਧ ਕੀਤਾ ਹੈ ਜੀ ਸੰਤ ਮਹਾਂਪੁਰਖਾਂ ਨੇ, ਹਜ਼ੂਰ ਸਾਹਿਬ ਵਾਲੇ ਬਾਬਿਆਂ ਨੇ। ਆਹ ਦੇਖੋ, ਕਿੱਡੇ ਕਿੱਡੇ ਵੱਡੇ ਕੜਾਹੇ ਪਤੀਲੇ, ਇੱਧਰ ਦੇਸੀ ਘੇ ਦੇ ਲੱਡੂ ਚੱਲੀ ਜਾਂਦੇ ਆ। ਦੇਖੋ, ਲੱਡੂ, ਸ਼ੱਕਰਪਾਰੇ, ਹਰੇਕ ਪ੍ਰਕਾਰ ਦੀ ਮਠਿਆਈ ਬਣੀ ਜਾਂਦੀ ਆ। ਦੇਖੋ, ਕਿਤੇ ਸ਼ੱਕਰਪਾਰੇ ਬਣੀ ਜਾਂਦੇ ਆ, ਇੱਕ ਪਰਾਤ ਨਹੀਂ, ਵਾਹ ਜੀ ਵਾਹ, ਬਹੁਤ ਤਕੜੇ ਪ੍ਰਬੰਧ ਕੀਤੇ ਆ। ਵੱਡੇ ਪ੍ਰਬੰਧ ਮਹਾਂਪੁਰਸ਼ਾਂ ਵੱਲੋਂ ਕੀਤੇ ਜਾ ਰਹੇ ਨੇ। ਪਹਿਲਾਂ ਹੀ ਮਠਿਆਈਆਂ ਤਿਆਰ, ਹਰੇਕ ਪ੍ਰਕਾਰ ਦੀ ਮਠਿਆਈ, ਲੱਡੂ, ਆਹ ਦੇਖ ਲਓ, ਪਤਾ ਹੀ ਨਹੀਂ ਮਠਿਆਈਆਂ ਦੇ ਬ੍ਰਾਂਡ ਕਿੰਨੇ ਕੁ ਬਣਾਤੇ, ਕੋਈ ਹਿਸਾਬ ਕਿਤਾਬ ਨਹੀਂ। ਮੈਂ ਕਿਹਾ ਜੀ, ਫਾਸਟ ਫੂਡ ਦੀਆਂ ਦੁਕਾਨਾਂ ਦੇ ਉੱਪਰ ਵੀ ਥੋੜ੍ਹਾ ਫਾਸਟ ਫੂਡ ਹੋਣਾ ਹੈ। ਕਿਤੇ ਗੋਭੀ ਦੇ ਪਕੌੜੇ ਬਣੀ ਜਾਂਦੇ ਆ, ਨਾਲੇ ਤਿਆਰੀਆਂ ਦੇਖੋ, ਵੱਡੇ ਲੈਵਲ ਦਾ ਪ੍ਰਬੰਧ ਚੱਲੀ ਜਾਂਦਾ ਹੈ। ਸੰਗਤਾਂ ਦੀ ਆਮਦ ਨੂੰ ਦੇਖ ਕੇ ਵੱਡੇ ਪ੍ਰਬੰਧ ਕੀਤੇ ਗਏ ਆ, ਜਿੱਥੇ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਸੰਤ ਮਹਾਂਪੁਰਖਾਂ ਵੱਲੋਂ, ਹਜ਼ੂਰ ਸਾਹਿਬ ਵਾਲੇ ਬਾਬਿਆਂ ਦੇ ਵੱਲੋਂ। ਤੇ ਆਪ ਜੀ ਜੇ ਇੱਥੇ ਆਏ ਆ ਤਾਂ ਜ਼ਰੂਰ ਦਰਸ਼ਨ ਕਰਕੇ ਜਾਣਾ। ਇੱਧਰ ਸਮੋਸੇ ਬਣੀ ਜਾਂਦੇ ਆ, ਜਾਣੀ ਹਰ ਇੱਕ ਪ੍ਰਕਾਰ ਦੀ ਆਈਟਮ ਤਿਆਰ ਹੋਈ ਜਾਂਦੀ ਹੈ। ਆਹ ਸਮੋਸੇ ਆ, ਦੇਖੋ, ਕਿਤੇ ਆਹ ਕੜਾਹੇ ਦੇਖੋ, ਬੱਲਾ ਬੱਲਾ ਬੱਲਾ, ਵੱਡੇ ਵੱਡੇ ਕੜਾਹੇ। ਇੱਧਰ ਤੁਹਾਨੂੰ ਹੋਰ ਦੱਸਦਾ ਮੈਂ, ਬੱਲਾ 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 ਬਈ, ਆਹ ਤਾਂ ਕੜਾਹੇ ਵੀ ਬਹੁਤ ਬੜੇ ਬੜੇ ਆ। ਹੁਣ ਮੈਂ ਕਿਹਾ ਫੋਨ ਛੋਟਾ ਪੈ ਜਾਣਾ ਇਹਨਾਂ ਨੂੰ ਦਿਖਾਣ ਲੱਗੇ, ਕੋਈ ਹਿਸਾਬ ਕਿਤਾਬ ਨਹੀਂ ਹੈਗਾ ਬਈ, ਬਹੁਤ ਵੱਡੇ। ਬਾਬਿਆਂ ਦੇ ਬਚਨ ਤੇ ਖੀਸਾ ਮੇਰਾ, ਹੱਥ ਤੇਰਾ। ਕਿਤੇ ਦੁੱਧ ਦੇ ਟੈਂਕ ਆਈ ਜਾਂਦੇ ਆ, ਆਹ ਕਿਤੇ ਦੁੱਧ ਦਾ ਹਿਸਾਬ ਕਿਤਾਬ ਹੀ ਨਹੀਂ ਕਿੰਨੇ ਸੌ ਲੀਟਰ ਹੋਣਾ। ਇਹਨਾਂ ਦੁੱਧਾਂ ਦੇ ਪਨੀਰ ਬਣੀ ਜਾਂਦੇ ਆ, ਸ਼ਾਹੀ ਪਨੀਰ, ਮਟਰ ਪਨੀਰ, ਵਿਰਾਸਤੀ ਖੂਹ ਵੀ ਵਿੱਚ ਹੈ। ਕਿਤੇ ਨੌਜਵਾਨ ਦੇਖੋ ਦੁੱਧ, ਇਹ ਕੋਈ ਉਹ ਪੈਕਟਾਂ ਪੂਕਟਾਂ ਵਾਲਾ ਦੁੱਧ ਨਹੀਂ ਹੈਗਾ, ਵਧੀਆ ਦੁੱਧ ਆ। ਕਿਤੇ ਗੋਭੀ ਕੱਟੀ ਜਾਂਦੇ ਆ ਸਾਡੇ ਬਜ਼ੁਰਗ। ਕਿਆ ਬਾਤ ਹੈ, ਕਿਆ ਬਾਤ ਹੈ, ਬਹੁਤ ਵੱਡੀ ਸੇਵਾ ਸੰਤ ਮਹਾਂਪੁਰਖਾਂ ਦੀ। ਇੱਧਰ ਚੱਲਦੇ ਆ ਜਵਾਨਾ, ਆ ਜਾ ਬਈ। ਇਹ ਬਾਬਾ ਨਿਧਾਨ ਸਿੰਘ ਜੀ ਜਿਹੜੇ ਹਜ਼ੂਰ ਸਾਹਿਬ ਵਾਲੇ, ਉਹਨਾਂ ਦਾ ਲੰਗਰ ਹੈ ਜੀ। ਜਿਹੜੇ ਜਿਹੜੇ ਹਜ਼ੂਰ ਸਾਹਿਬ ਗਏ ਆ, ਉਹਨਾਂ ਨੂੰ ਪਤਾ ਹੋਣਾ। ਆ ਦੇਖੋ, ਪਨੀਰ ਦੇ ਕਿਤੇ ਬੇਹਿਸਾਬੇ ਟੱਬ ਭਰੇ ਪਏ ਆ। ਮੈਂ ਕਿਹਾ ਲੇਖਾ ਹੀ ਕੋਈ ਨਹੀਂ ਜਿੰਨਾ ਪਨੀਰ ਬਣਿਆ ਵਾ। ਬਾਈ ਜੀ, ਮੈਂ ਤਾਂ ਆਪਣੀ ਜ਼ਿੰਦਗੀ 'ਚ ਕੜਾਹੇ ਪਹਿਲੀ ਵਾਰ ਦੇਖੇ ਐਡੇ ਐਡੇ ਬੜੇ। ਪਿਓਰ ਆਪਣਾ ਪਨੀਰ ਬਣਾਈ ਜਾਂਦੇ ਆ ਬਾਬੇ, ਐ ਨਹੀਂ ਵੀ ਕੋਈ ਉਹ। ਇੱਧਰ ਪ੍ਰੋਜੈਕਟ ਦੇਖੋ ਜਿਹੜਾ ਸੋਲਰ ਨਾਲ ਚੱਲਦਾ।
ਦੇਖੋ ਬਈ, ਕਿਤੇ ਸਬਜ਼ੀਆਂ ਬਣੀ ਜਾਂਦੀਆਂ ਆ। ਜਿਹੜਾ ਸੋਲਰ ਨਹੀਂ ਆਪਣਾ ਦੂਆ, ਮੈਨੂੰ ਹੁਣ ਨਾਂ ਭੁੱਲ ਗਿਆ, ਇਹਨੂੰ ਕਿਆ ਕਹਿੰਦੇ ਆ, ਸਟੀਮ, ਸੌਰੀ, ਆਹ ਸਟੀਮ ਨਾਲ ਜਿਹੜੀ ਭਾਫ ਨਾਲ ਸਬਜ਼ੀਆਂ ਬਣੀ ਜਾਂਦੀਆਂ। ਕਿੱਡੇ ਕਿੱਡੇ ਵੱਡੇ ਪ੍ਰੋਜੈਕਟ ਹੈ। ਤੇ ਆਹ ਦੇਖੋ, ਆਹ ਕੋਠੇ ਜਿੱਡੇ ਜਿੱਡੇ ਤਾਂ ਭਾਈ ਇੱਥੇ ਪਤੀਲੇ ਆ। ਸਬਜ਼ੀਆਂ ਦਾ ਨਹੀਂ ਪਤਾ ਕਿੰਨੇ ਪ੍ਰਕਾਰ ਦੀਆਂ, ਮਠਿਆਈਆਂ ਦਾ ਨਹੀਂ ਪਤਾ ਕਿੰਨੇ ਪ੍ਰਕਾਰ ਦੀਆਂ, ਪਤਾ ਹੀ ਨਹੀਂ ਕਿੰਨਾ ਕੁ ਬਹੁਤ ਵੱਡਾ ਪ੍ਰਬੰਧ। ਆਹ ਦੇਖੋ, ਕਿਤੇ ਗਾਜਰਾਂ ਕੱਟੀ ਜਾਂਦੇ, ਇੱਧਰ ਮਿਰਚਾਂ ਕੱਟੀ ਜਾਂਦੇ ਆ, ਬੀਬੀਆਂ ਪਿਆਜ਼ ਚੀਰੀ ਜਾਂਦੀਆਂ, ਇੱਧਰ ਭਾਂਡੇ ਧੋ ਹੋਈ ਜਾਂਦੇ ਆ। ਇਹ ਹਜ਼ੂਰ ਸਾਹਿਬ ਵਾਲੇ ਬਾਬੇ ਆ ਜਿਹੜੇ ਤੁਸੀਂ ਜਦੋਂ ਹਜ਼ੂਰ ਸਾਹਿਬ ਗਏ ਹੋਣੇ, ਬਾਬਾ ਨਰਿੰਦਰ ਸਿੰਘ ਜੀ, ਬਾਬਾ ਬਲਵਿੰਦਰ ਸਿੰਘ ਜੀ। ਬਹੁਤ ਵਧੀਆ ਸੁਚੱਜੇ ਪ੍ਰਬੰਧ ਕੀਤੇ ਆ। ਇੱਧਰ ਭੱਠੀਆਂ, ਕਿਤੇ ਪਾਣੀ ਗਰਮ ਹੋਈ ਜਾਂਦਾ, ਇੱਧਰ ਬੀਬੀਆਂ ਪ੍ਰਸ਼ਾਦੇ ਬਣਾਈ ਜਾਂਦੀਆਂ। ਦੇਖੋ, ਹੱਥੀਂ ਵੀ ਪ੍ਰਸ਼ਾਦੇ ਬਣਦੇ, ਮਸ਼ੀਨਾਂ ਵੀ, ਤਿੰਨ ਚਾਰ ਮਸ਼ੀਨਾਂ ਵੀ ਲੱਗੀਆਂ ਵਾ। ਕਰੋ ਦਰਸ਼ਨ। ਵਾਹ ਜੀ ਵਾਹ। ਇੱਧਰ ਆ ਦੇਖੋ, ਇੱਕ, ਦੋ, ਤਿੰਨ ਮਸ਼ੀਨਾਂ ਲੱਗੀਆਂ ਵਾ। ਇਹ ਮਸ਼ੀਨੀ ਪ੍ਰਸ਼ਾਦਾ, ਮਸ਼ੀਨੀ ਪ੍ਰਸ਼ਾਦਾ ਵੀ ਉਹ ਨਹੀਂ ਹੈਗਾ, ਬਹੁਤ ਵਧੀਆ ਪਤਲਾ, ਬਿਲਕੁਲ ਪਛਾਣ ਨਹੀਂ ਸਕਦੇ ਤੁਸੀਂ ਬਈ ਇਹ। ਬਹੁਤ ਵਧੀਆ ਪ੍ਰਬੰਧ ਮਹਾਂਪੁਰਖਾਂ ਦੇ। ਇਹ ਉਹ ਮਸ਼ੀਨ ਨਹੀਂ ਹੈਗੀ ਵੀ ਜਿਹੜੀ ਆਪਣਾ ਮੋਟੇ ਮੋਟੇ ਪ੍ਰਸ਼ਾਦੇ ਬਣਾਈ ਜਾਂਦੇ। ਇਹ ਮਸ਼ੀਨ ਬਹੁਤ ਵਧੀਆ ਪਤਲਾ ਪਤਲਾ ਪ੍ਰਸ਼ਾਦਾ। ਮੈਂ ਕਿਹਾ ਬਹੁਤ ਹੀ ਜ਼ਿਆਦਾ ਵਧੀਆ ਜਿਹੜੀਆਂ ਮਸ਼ੀਨਾਂ। ਦੇਖੋ ਕਿੱਦਾਂ ਸੰਗਤਾਂ ਸੇਵਾ ਕਰਦੀਆਂ ਹੋਈਆਂ। ਦੇਖੋ ਸੇਵਾ ਕਿਵੇਂ ਬਾਬੇ ਲੱਗੇ ਵੇ ਕਰਨ। ਆਹ ਦੇਖੋ ਕਿਤੇ, ਇਹ ਤਾਂ ਮੈਨੂੰ ਐਦਾਂ ਲੱਗਦੀ ਵੀ ਕੋਈ ਕਲਾ ਹੀ ਵਰਤ ਰਹੀ ਹੈ। ਬਾਕੀ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਨਾ, ਮੈਂ ਤੁਹਾਨੂੰ ਅੱਜ ਸੱਚੀ ਦੱਸਣ ਲੱਗਿਆ ਵੀ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਐਡਾ ਵੱਡਾ ਪ੍ਰਬੰਧ ਪਹਿਲੀ ਵਾਰ ਦੇਖਿਆ।
ਮੈਂ ਆਪਣੀ ਜ਼ਿੰਦਗੀ ਵਿੱਚ ਲੰਗਰ ਦਾ ਐਡਾ ਵੱਡਾ ਪ੍ਰਬੰਧ ਪਹਿਲੀ ਵਾਰ ਦੇਖਿਆ। ਲੰਗਰ ਸਾਰੇ ਮਹਾਨ ਹੁੰਦੇ ਆ, ਚਾਹੇ ਉਹ ਅਚਾਰ ਦੇ ਨਾਲ ਪ੍ਰਸ਼ਾਦਾ ਹੋਵੇ, ਚਾਹੇ ਸਬਜ਼ੀ ਨਾਲ ਹੋਵੇ, ਪਰ ਬਹੁਤ ਵੱਡਾ ਪ੍ਰਬੰਧ ਬਾਬਿਆਂ ਨੇ ਕੀਤਾ ਹੈ। ਲੰਗਰਾਂ ਤੇ ਕਦੇ ਕਿੰਤੂ ਪਰੰਤੂ ਨਹੀਂ, ਨਾ ਆਪਾਂ ਕਦੇ ਕੀਤੀ, ਨਾ ਕਰਨੀ ਹੈ ਕਿਸੇ ਨੇ, ਨਾ ਸਾਡੇ ਵੀਡੀਓ ਤੇ ਕਿੰਤੂ ਪਰੰਤੂ ਭਾਈ ਲੰਗਰਾਂ ਤੇ ਕਰਨ ਆਇਓ। ਕਿਸੇ ਦਾ ਮਨ ਕਰਦਾ ਲਾਓ, ਕਿਸੇ ਦਾ ਨਹੀਂ ਕਰਦਾ ਨਾ ਲਾਓ। ਆਹ ਦੇਖੋ ਕਿਤੇ ਭੱਲੇ ਚੱਲੀ ਜਾਂਦੇ ਆ, ਆਹ ਭੱਲਿਆਂ ਦਾ ਲੰਗਰ, ਆਹ ਭੱਲਿਆਂ ਦਾ ਲੰਗਰ ਲੱਗਿਆ ਹੈ। ਤੇ ਇੱਧਰ ਕੌਫੀਆਂ ਦੀਆਂ ਮਸ਼ੀਨਾਂ ਲੱਗੀਆਂ ਵਾ, ਕੌਫੀ ਛਕੀ ਜਾਓ ਗਰਮ ਗਰਮ, ਨਾਲ ਸਮੋਸੇ ਖਾਈ ਜਾਓ, ਦੇਸੀ ਘੇ ਦੀਆਂ ਮਠਿਆਈਆਂ। ਇੱਧਰ ਨੌਜਵਾਨ ਕੌਫੀ ਵਰਤਾਈ ਜਾਂਦੇ ਆ ਤੇ ਇੱਧਰ ਬਾਬਿਆਂ ਨੇ ਲੰਗਰ ਦਾ ਪ੍ਰਬੰਧ ਜਿਹੜਾ ਕੀਤਾ ਹੈ, ਉਹ ਵੀ ਤੁਹਾਨੂੰ ਦੱਸਦੇ ਆ। ਮੈਂ ਬਾਰ-ਬਾਰ ਕਹਿੰਦਾ ਵੀ ਲੰਗਰ ਸਾਰੇ ਗੁਰੂ ਦੇ ਵਧੀਆ ਹੁੰਦੇ, ਚਾਹੇ ਅਚਾਰ ਨਾਲ ਵੀ ਮਿਲ ਜਾਏ, ਪਰ ਜਿੱਥੇ ਇਹ ਬਾਬਿਆਂ ਨੇ ਪ੍ਰਬੰਧ ਕੀਤਾ ਵਾ, ਬਾਕਮਾਲ ਪ੍ਰਬੰਧ ਹੈ, ਬਹੁਤ ਹੀ ਜ਼ਿਆਦਾ ਸੁਚੱਜੇ। ਮੈਂ ਤੁਹਾਨੂੰ ਇੱਥੇ ਤੱਕ ਦੱਸਦਾ, ਮੈਂ ਪ੍ਰਸ਼ਾਦੇ ਹੀ ਬਹੁਤ ਤਰ੍ਹਾਂ ਦੇ ਆ, ਕਚੋਰੀਆਂ, ਪੂਰੀਆਂ, ਭੱਠੀ ਵਾਲੇ ਪ੍ਰਸ਼ਾਦੇ, ਮਸ਼ੀਨ ਵਾਲੇ, ਸਬਜ਼ੀਆਂ ਦਾ ਪਤਾ ਹੀ ਨਹੀਂ ਕਿੰਨਾ ਕੁ ਹਿਸਾਬ ਕਿਤਾਬ ਆ। ਦੇਖੋ, ਮੈਂ ਨਾ ਬਾਰ-ਬਾਰ ਇਹ ਕਹਿੰਦਾ ਵੀ ਲੰਗਰਾਂ ਤੇ ਕਦੇ ਕਿੰਤੂ ਪਰੰਤੂ ਨਹੀਂ ਕਰਨੀ, ਕਿਉਂਕਿ ਬਾਬਾ ਨਿਧਾਨ ਸਿੰਘ ਜੀ ਦਾ ਜਿਹੜੇ ਦਰ ਜਾ ਕੇ ਆਏ ਨਾ ਹਜ਼ੂਰ ਸਾਹਿਬ, ਉਹ ਕਦੇ ਕਿੰਤੂ ਪਰੰਤੂ ਨਹੀਂ ਕਰੂੰਗੇ, ਕਦੇ ਵੀ ਉਹ ਕਿੰਤੂ ਪਰੰਤੂ ਨਹੀਂ ਕਰੂੰਗੇ। ਲੰਗਰ ਸਾਰੇ ਹੀ ਮਹਾਨ ਹੁੰਦੇ ਆ, ਚਾਹੇ ਜਿਵੇਂ ਦਾ ਵੀ ਮਰਜ਼ੀ ਆ, ਪਰ ਮੈਂ ਤੁਹਾਨੂੰ ਪ੍ਰਬੰਧ ਦੱਸੇ ਆ। ਤੇ ਵੀਡੀਓ ਚੰਗੀ ਲੱਗੀ, ਸ਼ੇਅਰ ਕਰ ਦਿਓ ਤੇ ਨਾਲੇ ਸਾਡੇ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰਿਓ। ਮੈਂ ਤੁਹਾਡਾ ਆਪਣਾ mandeep Singh dumewal। ਫੜੀ ਕੈਮਰਾ, ਮੈਂ ਬੋਲਣਾ, ਉਹ ਤੇ ਚੱਲਦਾ। ਤੁਸੀਂ ਇਹ ਜਿਹੜਾ ਲੰਗਰ ਲੱਗਿਆ ਹੈ, ਇਹ ਲੱਗਿਆ ਹੈ ਜੀ ਗੁਰਦੁਆਰਾ ਸ਼ਹੀਦੀ ਬਾਗ ਅਨੰਦਪੁਰ ਸਾਹਿਬ, ਨਿਹੰਗ ਸਿੰਘਾਂ ਦੀ ਛਾਉਣੀ, ਸਾਹਮਣੇ ਕਿਲ੍ਹਾ ਆਨੰਦਗੜ੍ਹ ਸਾਹਿਬ, ਜਿੱਥੇ 132 ਪੌੜੀਆਂ ਨੇ, ਉੱਥੇ ਲੰਗਰ ਲਾਇਆ ਹੈ ਬਾਬਾ ਨਿਧਾਨ ਸਿੰਘ ਜੀ ਹਜ਼ੂਰ ਸਾਹਿਬ ਵਾਲਿਆਂ ਨੇ। ਮੌਜੂਦਾ ਮੁਖੀ ਬਾਬਾ ਨਰਿੰਦਰ ਸਿੰਘ ਜੀ, ਬਾਬਾ ਬਲਵਿੰਦਰ ਸਿੰਘ ਜੀ, ਬਹੁਤ ਹੀ ਸੁਚੱਜੇ ਪ੍ਰਬੰਧ ਕੀਤੇ ਹੋਏ ਨੇ ਤੇ ਜ਼ਰੂਰ ਆਪ ਜੀ ਇੱਥੇ ਦਰਸ਼ਨ ਦੇਣ ਦੀ ਕਿਰਪਾਲਤਾ ਕਰਨੀ ਹੈ। ਇਹ 29 ਤਰੀਕ ਤੱਕ ਲੰਗਰ ਚੱਲਣਾ ਹੈ ਗੁਰਦੁਆਰਾ ਸ਼ਹੀਦੀ ਬਾਗ। ਤੇ ਜ਼ਰੂਰ ਆਪ ਜੀ ਨੇ ਮਹਾਂਪੁਰਸ਼ਾਂ ਦੇ ਨਾਲੇ ਦਰਸ਼ਨ ਕਰਕੇ ਜਾਣੇ ਆ ਤੇ ਨਾਲੇ ਇੱਥੇ ਜ਼ਰੂਰ ਦਰਸ਼ਨ ਦੇ ਕੇ ਜਾਣੇ ਲੰਗਰ ਦੇ ਵਿੱਚ। ਮੈਂ ਤੁਹਾਡਾ ਆਪਣਾ mandeep Singh dumewal ਫੇਰ ਤੁਹਾਨੂੰ ਅਗਲੀ ਵੀਡੀਓ ਦੇ ਨਾਲ ਅਨੰਦਪੁਰ ਸਾਹਿਬ ਦੇ ਵਿੱਚ ਚੱਲਦੇ ਸ਼ਹੀਦੀ ਸਮਾਗਮਾਂ ਦੀਆਂ ਵੱਖ-ਵੱਖ ਵੀਡੀਓ ਨਾਲ ਜੋੜਦਾ ਰਹਾਂਗਾ, ਕਿਉਂਕਿ ਜਿਹੜਾ ਇਹ ਸਮਾਂ ਹੈ ਇਹ ਸ਼ਤਾਬਦੀ ਦਾ ਵਾਰ-ਵਾਰ ਨਹੀਂ ਆਉਣਾ। ਸਾਡਾ ਵੀਡੀਓ ਬਣਾਉਣ ਦਾ ਮਕਸਦ ਇਹ ਹੁੰਦਾ ਹਰ ਗੁਰੂ ਘਰ ਦੀ ਵੀ ਜਿਨ੍ਹਾਂ ਤੋਂ ਨਹੀਂ ਆਇਆ ਜਾ ਸਕਦਾ ਉਹ ਬੰਦੇ ਇੱਥੇ ਵੀਡੀਓ ਦੇ ਵਿੱਚ ਦਰਸ਼ਨ ਕਰ ਲੈਂਦੇ, ਤੇ ਜਿਹੜੇ ਬੰਦੇ ਆ ਸਕਦੇ ਆ ਉਹਨਾਂ ਲਈ ਅਸੀਂ ਇਹ ਵੀਡੀਓ ਬਣਾਉਂਦੇ ਤਾਂ ਜੋ ਕਿ ਇੱਥੇ ਆ ਕੇ 350 ਸਾਲਾ ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਦੀ ਸ਼ਤਾਬਦੀ ਹੈ, ਗੁਰੂ ਤੇਗ ਬਹਾਦਰ ਮਹਾਰਾਜ ਜੀ ਨੂੰ ਸੀਸ ਨਿਵਾਓ। ਤੇ ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਹੈ, ਓਕੇ।